ਆਜ ਦਾ ਵਿਚਾਰ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਰਸ਼ਪਾਲ ਕੌਰ ਗਿੱਲ ਤੇ ਮੈਂ ਹਾਜ਼ਰ ਹਾਂ ਤੁਹਾਡਾ ਮਨਪਸੰਦ ਜਿਹੜਾ ਪ੍ਰੋਗਰਾਮ ਬਣ ਚੁੱਕਿਆ ਹੈ ਆਲਰੇਡੀ, ਆਜ ਦਾ ਵਿਚਾਰ। ਅੱਜ ਦੇ ਵਿਚਾਰ 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਗੱਲ ਕਰਨ ਕਰਨ ਜਾ ਰਹੀ ਹਾਂ ਸੋਸ਼ਲ ਮੀਡੀਆ ਦਾ ਸਾਡੇ ਬ੍ਰੇਨ ਦੇ ਉੱਤੇ, ਸਾਡੀ ਸਿਹਤ ਦੇ ਉੱਤੇ ਕੀ ਅਸਰ ਪੈਂਦਾ ਆ, ਕਿਉਂਕਿ ਸੋਸ਼ਲ ਮੀਡੀਆ ਅੱਜ ਦੀ ਹਕੀਕਤ ਬਣ ਚੁੱਕਿਆ ਆ। ਕਿਸੇ ਵੀ ਵਰਗ ਦਾ ਲੋਕ ਹੋਵੇ, ਕਿਸੇ ਵੀ ਉਮਰ ਦਾ ਹੋਵੇ, ਕਿਸੇ ਨਾ ਕਿਸੇ ਤਰ੍ਹਾਂ ਹੋ ਕਿਸੇ ਨਾ ਕਿਸੇ ਸੋਸ਼ਲ ਮੀਡੀਆ ਦੇ ਨਾਲ ਉਹ ਜੁੜਿਆ ਹੋਇਆ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਦਿਮਾਗ ਤੇ ਇਹਦਾ ਕੀ ਅਸਰ ਪੈਂਦਾ ਆ ਸਾਡੇ ਬ੍ਰੇਨ ਦੇ ਉੱਤੇ। ਜਦੋਂ ਵੀ ਅਸੀਂ ਕੋਈ ਲਾਈਕ ਦੇਖਦੇ ਹਾਂ ਜਾਂ ਆਪਣੀ ਕੋਈ ਪੋਸਟ ਨੂੰ ਹੋਰ ਕੁਝ ਵਧੀਆ ਕਮੈਂਟ ਦੇਖਦੇ ਹਾਂ ਕੀਤਾ ਹੋਇਆ, ਤਾਂ ਅਸੀਂ ਖੁਸ਼ ਹੁੰਦੇ ਹਾਂ। ਇਹ ਖੁਸ਼ੀ ਜਿਹੜੀ ਹੈ ਦਿਮਾਗ ਦੇ ਵਿੱਚ ਡੋਪਾਮੀਨ ਜਿਹੜਾ ਰਸਾਇਣ ਆ ਉਹਨੂੰ ਪੈਦਾ ਕਰਦੀ ਆ। ਡੋਪਾਮੀਨ ਸਾਨੂੰ ਜਦੋਂ ਕੋਈ ਵੀ ਇਨਸਟੈਂਟ ਖੁਸ਼ੀ ਮਿਲਦੀ ਆ ਉਦੋਂ ਪੈਦਾ ਹੁੰਦਾ ਆ। ਜਦੋਂ ਅਸੀਂ ਜੰਕ ਫੂਡ ਖਾਂਦੇ ਆ ਜਾਂ ਮਿੱਠਾ ਖਾਂਦੇ ਆ ਜਾਂ ਜੂਆ ਖੇਡਦੇ ਆ, ਕੋਈ ਵੀ ਜਦੋਂ ਸਾਨੂੰ ਇੱਕ ਇਨਸਟੈਂਟ ਖੁਸ਼ੀ ਮਿਲਦੀ ਆ ਉਦੋਂ ਡੋਪਾਮੀਨ ਜਿਹੜਾ ਹੁੰਦਾ ਆ ਉਹ ਪੈਦਾ ਹੁੰਦਾ ਦਿਮਾਗ ਦੇ ਵਿੱਚ, ਤੇ ਉਹ ਫਿਰ ਜਿਸ ਚੀਜ਼ ਤੋਂ ਪੈਦਾ ਹੁੰਦਾ ਆ ਉਹ ਸਾਡੀ ਆਦਤ ਬਣ ਜਾਂਦੀ ਆ। ਕਿਉਂਕਿ ਕਿਸੇ ਨੇ ਥੋੜ੍ਹਾ ਜਿਹਾ ਸਾਨੂੰ ਵਧੀਆ ਕੁਛ ਕਹਿ ਦਿੱਤਾ ਤਾਂ ਅਸੀਂ ਖੁਸ਼ ਹੋ ਜਾਂਦੇ ਹਾਂ, ਥੋੜ੍ਹਾ ਜਿਹਾ ਘੱਟ ਕੁਛ ਮਾੜਾ ਕਮੈਂਟ ਕਰ ਦਿੱਤਾ ਤਾਂ ਅਸੀਂ ਜਿਹੜਾ ਆ ਉਹ ਸੈਡ ਹੋ ਜਾਂਦੇ ਹਾਂ। ਸੋ ਜਿਹੜਾ ਇਹ ਡੋਪਾਮੀਨ ਹੈਗਾ ਆ, ਇਹਨੂੰ ਇਹ ਤੋਂ ਬਚਣ ਦੇ ਲਈ ਜਾਂ ਦਿਮਾਗ ਦੇ ਵਿੱਚ ਆਪਾਂ ਨੈਗੇਟਿਵ ਚੀਜ਼ਾਂ ਨੂੰ ਨਾ ਆਉਣ ਦਈਏ, ਤਾਂ ਜਿਹੜੀ ਇਹਦੀ ਰਿਐਲਿਟੀ ਹੈਗੀ ਆ ਸੋਸ਼ਲ ਮੀਡੀਆ ਦੀ, ਸਾਨੂੰ ਉਹ ਸਮਝਣੀ ਪੈਣੀ ਆ। ਜਿਹੜੀ ਰੀਲ ਤੇ ਰੀਅਲ ਦੇ ਵਿੱਚ ਸਾਨੂੰ ਜਿਹੜਾ ਹੈ ਫਰਕ ਸਮਝਣਾ ਪੈਣਾ ਆ, ਨਹੀਂ ਤਾਂ ਸਾਡੇ ਦਿਮਾਗ ਦੇ ਉੱਤੇ ਬਹੁਤ ਜ਼ਿਆਦਾ ਇਹ ਮਾੜਾ ਅਸਰ ਕਰ ਸਕਦੀ ਆ। ਦੂਜਾ ਇਹਦਾ ਜਿਹੜਾ ਇੰਪੈਕਟ ਹੈਗਾ ਉਹ ਸਾਡੀ ਨੀਂਦ ਤੇ ਬਹੁਤ ਹੁੰਦਾ ਆ। ਨੀਂਦ ਜਦੋਂ ਅਸੀਂ ਦੇਖੀ ਜਾਂਦੇ ਹਾਂ, ਸਪੈਸ਼ਲੀ ਸੌਣ ਤੋਂ ਇੱਕ ਦੋ ਘੰਟਾ ਪਹਿਲਾਂ ਜਦੋਂ ਅਸੀਂ ਆਪਣੇ ਫੋਨ ਤੇ ਸੋਸ਼ਲ ਮੀਡੀਆ ਨੂੰ ਦੇਖਦੇ ਹਾਂ, ਤਾਂ ਜਿਹੜਾ ਉਹ ਉਹਦੀ ਸਕਰੀਨ ਹੁੰਦੀ ਆ ਬਹੁਤ ਲਾਈਟ ਵਾਲੀ ਹੋ ਕੇ, ਤੇ ਉਹਦੇ ਵਿੱਚ ਜਿਹੜੇ ਇੱਕ ਨੀਂਦ ਲਈ ਇੱਕ ਬਹੁਤ ਜ਼ਰੂਰੀ ਇਫੈਕਟ ਹੁੰਦਾ ਆ ਮੈਲਾਟੋਨਿਨ। ਤੇ ਸਾਇੰਸ ਦੀ ਜਿਹੜੀ ਇਹ ਖੋਜ ਕੀਤੀ ਹੈਗੀ ਆ American University of Medicine sleep medicine ਵਾਲਿਆਂ ਨੇ, ਕਿ ਜਿਹੜੇ ਇਹ ਮੈਲਾਟੋਨਿਨ ਦਾ ਸੂਤਰ ਆ ਇਹ ਬਹੁਤ ਘੱਟ ਜਾਂਦਾ ਆ ਜਦੋਂ ਅਸੀਂ ਸੋਸ਼ਲ ਮੀਡੀਆ ਤੇ ਲਗਾਤਾਰ ਲੱਗੇ ਰਹਿੰਦੇ ਆ, ਤੇ ਜਿਹੜਾ ਮੈਲਾਟੋਨਿਨ ਹੁੰਦਾ ਆ ਉਹ ਸਾਡੀ ਸਲੀਪ ਲਈ ਬਹੁਤ ਜ਼ਰੂਰੀ ਆ। ਸੋ ਇਹ ਆਪਾਂ ਕਰ ਕੀ ਸਕਦੇ ਆ ਕਿ ਜੇ ਪਹਿਲਾਂ ਤਾਂ ਸੌਣ ਤੋਂ ਪਹਿਲਾਂ ਜਿਹੜਾ ਹੈਗਾ ਆ ਉਹ ਸੋਸ਼ਲ ਮੀਡੀਆ ਤੋਂ ਇੱਕ ਦੋ ਘੰਟੇ ਪਹਿਲਾਂ ਫੋਨ ਤੋਂ, ਸਕਰੀਨ ਤੋਂ ਦੂਰ ਰਹੋ।
ਤੇ ਦੂਜਾ, ਅਸੀਂ ਸਕਰੀਨ ਨੂੰ ਥੋੜਾ ਡਿਮ ਕਰ ਸਕਦੇ ਹਾਂ ਜਾਂ ਅਸੀਂ ਨਾਈਟ ਮੋਡ ਤੇ ਲਾ ਕੇ ਦੇਖ ਸਕਦੇ ਹਾਂ, ਸੋ that ਜਿਹੜੀ ਸਲੀਪ ਆ ਸਾਡੀ ਉਹ ਡਿਸਟਰਬ ਨਾ ਹੋਵੇ ਸੋਸ਼ਲ ਮੀਡੀਆ ਕਰਕੇ। ਅਦਰਵਾਈਜ਼ ਨੀਂਦ ਨੂੰ ਇਹ ਬਹੁਤ ਵੱਡੇ ਲੈਵਲ ਤੱਕ ਡਿਸਟਰਬ ਕਰ ਸਕਦਾ ਆ। ਤੇ ਦੂਜਾ ਹੈਗਾ ਇਹ ਸਾਡੇ ਆਤਮ ਵਿਸ਼ਵਾਸ ਤੇ ਇਹ ਬਹੁਤ ਪ੍ਰਭਾਵ ਪਾਉਂਦਾ ਆ। ਦੇਖੋ, ਹੁਣ ਆਪਾਂ ਸੋਸ਼ਲ ਮੀਡੀਆ ਤੇ ਜਿਹੜੀਆਂ ਵਧੀਆ ਵਧੀਆ ਪੋਸਟਾਂ ਦੇਖਦੇ ਆ, ਕਿਸੇ ਦੀ ਬਾਡੀ ਬਹੁਤ ਵਧੀਆ ਹੁੰਦੀ ਆ, ਕਿਸੇ ਦਾ ਰੰਗ ਰੂਪ ਬਹੁਤ ਵਧੀਆ ਹੁੰਦਾ ਆ, ਜਾਂ ਉਹ ਵਾਲ ਬਹੁਤ ਲੰਬੇ ਹੁੰਦੇ ਆ, ਸਕਿਨ ਕੁੜੀਆਂ ਨੂੰ ਬਹੁਤ ਹੁੰਦਾ ਆ ਪਰ ਉਹਦੀ ਸਕਿਨ ਬਹੁਤ ਸੋਹਣੀ ਆ। ਫਿਰ ਇਹਦੇ ਨਾਲ ਕੀ ਹੁੰਦਾ ਆ, ਸਾਡੇ ਦੇ ਵਿੱਚ ਜਿਹੜਾ ਇੰਟੀਰੀਅਰ ਇਨਫੀਰੀਅਰ ਕੰਪਲੈਕਸ ਜਿਹੜਾ ਆ ਉਹ ਆ ਜਾਂਦਾ ਆ। ਸਾਡਾ ਜਿਹੜਾ ਵਿਸ਼ਵਾਸ ਆ, ਸਾਨੂੰ ਆਪਣੇ ਆਪ ਤੇ ਇਹ ਡਾਊਟ ਬਹੁਤ ਇਹ ਸਾਨੂੰ ਫੀਲ ਕਰਾਉਂਦਾ ਆ ਕਿ ਮੈਂ ਹੁਣ ਥੋੜਾ ਜਿਹਾ ਮੈਂ ਮੈਂ ਇਦਾਂ ਦੀ ਨਹੀਂ ਹੈਗੀ ਜਾਂ ਮੈਂ ਇਦਾਂ ਦਾ ਨਹੀਂ ਹੈਗਾ ਜਾਂ ਮੇਰੇ ਕੋਲ ਇਹ ਚੀਜ਼ ਹੈ ਨਹੀਂ ਗੀ ਜੋ ਅਗਲੇ ਦੇ ਕੋਲ ਆ। ਸੋ ਅਗੇਨ, ਜਿਹੜੀ ਰੀਅਲ ਆ ਐਂਡ ਰਿਐਲਿਟੀ ਆ, ਉਹਦੇ ਵਿੱਚ ਸਾਨੂੰ ਫਰਕ ਜਿਹੜਾ ਆ ਉਹ ਜ਼ਰੂਰ ਸਮਝਣਾ ਚਾਹੀਦਾ ਹੈ। ਤੇ ਇਹਦੇ ਨਾਲ ਇੱਕ ਸਾਡੇ ਵਿੱਚ ਫੋਮੋ ਵੀ ਪੈਦਾ ਹੁੰਦਾ ਆ। ਉਹ ਹੁੰਦਾ ਹੈਗਾ FOMO is fear of missing out, ਕਿ ਇਹ ਲੋਕ ਕਿੱਦਾਂ ਅੱਗੇ ਲੰਘ ਗਏ ਆ, ਮੈਂ ਪਿੱਛੇ ਰਹਿ ਗਿਆ ਆ, ਮੈਨੂੰ ਵੀ ਇਹਦੇ 'ਚ ਇੱਦਾਂ ਹੋਣਾ ਚਾਹੀਦਾ ਸੀ, ਇੱਦਾਂ ਕਰਨਾ ਚਾਹੀਦਾ ਸੀ। ਨੋ, ਜਿਹੜੀ ਤੁਹਾਡੀ ਆਪਣੀ ਰੀਅਲ ਲਾਈਫ ਹੈਗੀ ਆ ਉਹਦੇ ਮਾਪਦੰਡ ਨੂੰ ਦੇਖੋ, ਆਪਣੀ ਜਿਹੜੀ ਤੁਹਾਡੀ ਸਕਸੈਸ ਹੈਗੀ ਆ ਉਹਨੂੰ ਦੇਖੋ, ਤੁਸੀਂ ਉਹਨੂੰ ਦੇਖ ਕੇ ਜਿਹੜਾ ਆ ਖੁਸ਼ ਰਹੋ। ਤੇ ਦੂਜਾ ਹੈਗਾ ਆ ਜਿਹੜੀ ਇੱਕ ਸਰੀਰਕ ਤੰਦਰੁਸਤੀ ਉੱਤੇ ਜਿਹੜਾ ਇਹ ਪ੍ਰਭਾਵ ਪਾਉਂਦੀ ਆ, ਉਹਨੂੰ ਵੀ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਘੰਟਿਆਂ ਬੱਧੀ ਜਦੋਂ ਅਸੀਂ ਸਕਰੀਨ ਤੇ ਸੋਫੇ ਤੇ ਪੈ ਕੇ ਜਾਂ ਬੈੱਡ ਤੇ ਪੈ ਕੇ ਜਾਂ ਬੈਠੇ ਅਸੀਂ ਥੱਲੇ ਨੂੰ ਨੈਕ ਨੂੰ ਝੁਕਾ ਕੇ ਉਹਦੇ ਵੱਲ ਦੇਖੀ ਜਾਂਦੇ ਆ ਘੰਟਿਆਂ ਬੱਧੀ, ਤੇ ਜਿਹੜੀ ਸਾਡੀ ਗਰਦਨ ਆ, ਨੈਕ ਆ ਤੇ ਸਾਡੇ ਮਸਲਸ ਹੈਗੇ ਸ਼ੋਲਡਰਸ ਤੇ, ਉਹ ਵੀ ਹਰਟ ਹੋਣ ਲੱਗ ਜਾਂਦੇ ਆ। ਤੇ ਇਹ ਦੇਖੋ ਤੁਸੀਂ, ਜਦੋਂ ਅਸੀਂ ਘੰਟਿਆਂ ਬੱਧੀ ਦੇਖਦੇ ਹਾਂ, ਤਿੰਨ ਚਾਰ ਘੰਟੇ ਦੇਖਦੇ ਹਾਂ, ਜਿਹੜੀ ਅਮਰੀਕਨ ਇੱਕ ਯੂਨੀਵਰਸਿਟੀ ਹੈਗੀ ਉਹਨਾਂ ਦੀ ਰਿਸਰਚ ਇਹ ਉਹਨਾਂ ਨੇ ਪ੍ਰੂਵ ਕੀਤਾ ਕਿ ਜਿਹੜੇ ਲੋਕ ਹੈਗੇ ਆ ਤਿੰਨ ਤੋਂ ਚਾਰ ਘੰਟੇ ਤੋਂ ਵੱਧ ਜਿਹੜੇ ਉਹ ਸਕਰੀਨ ਟਾਈਮ ਦਿੰਦੇ ਆ ਹਨਾ, ਫੋਨ ਤੇ ਜਾਂ ਸੋਸ਼ਲ ਮੀਡੀਆ ਦੇਖਦੇ ਆ, ਉਹਨਾਂ ਨੂੰ ਸੱਤਰ ਪਰਸੈਂਟ ਪਰਸੈਂਟ ਮੋਰ ਚਾਂਸਸ ਹੈਗੇ ਆ ਡਿਪਰੈਸ਼ਨ ਦੇ then other people. ਸੋ ਤੁਹਾਡੇ ਚਾਂਸਸ ਨੂੰ ਬਹੁਤ ਇਹ ਜ਼ਿਆਦਾ ਵਧਾ ਦਿੰਦਾ ਆ ਜੇ ਤੁਸੀਂ ਤਿੰਨ ਤੋਂ ਚਾਰ ਘੰਟੇ ਤੱਕ ਜਿਹੜਾ ਆ ਜ਼ਿਆਦਾ ਸਮਾਂ ਦਿੰਦੇ ਆ ਤੁਸੀਂ ਸੋਸ਼ਲ ਮੀਡੀਆ ਨੂੰ। ਤੇ ਤੁਸੀਂ ਕਰ ਕੀ ਸਕਦੇ ਆ ਇਹਦੀ ਇਹ ਇੱਕ ਬਹੁਤ ਵੱਡੀ ਆਪਣੀ ਕੋਈ ਵੀ ਗੱਲ ਦੀ ਪੋਜ਼ਿਟਿਵ ਸਾਈਡ ਹੁੰਦੀ ਆ ਕਿ ਜਦੋਂ ਇਹ ਕੋਈ ਵੀ ਸਾਨੂੰ ਪ੍ਰੋਬਲਮ ਹੁੰਦੀ ਆ ਜਾਂ ਅਸੀਂ ਕਿਸੇ ਚੀਜ਼ ਚੋਂ ਜਿਹੜੀ ਮਾੜੀ ਚੀਜ਼ ਆ ਉਹ ਚੋਂ ਬਾਹਰ ਨਿਕਲਣਾ ਹੁੰਦਾ, ਤਾਂ ਆਲਵੇਜ਼ ਸੋਲੂਸ਼ਨ ਹੁੰਦਾ ਆ, ਕਿਉਂਕਿ ਸੋਸ਼ਲ ਮੀਡੀਆ ਦੇ ਫਾਇਦੇ ਵੀ ਬਹੁਤ ਆ। ਇਹ ਦੇਖ ਲਓ ਕਿ ਜਿਹੜੇ ਲੋਕ ਨਹੀਂ ਬਹੁਤਾ ਪੈਸਾ ਖਰਚ ਸਕਦੇ ਸੀ, ਬਹੁਤ ਟੈਲੈਂਟਡ ਸੀਗੇ, ਪਿੰਡਾਂ ਤੋਂ ਉੱਠ ਕੇ ਵਿਲੇਜ ਟੂ ਵਾਇਰਲ ਹੋ ਗਏ ਆ ਉਹ। ਇਹ ਇਹਦਾ ਇਹਦੀ ਦੇਣ ਵੀ ਬਹੁਤ ਆ, ਇਹਨੇ ਲੋਕਾਂ ਨੂੰ ਜੋੜਿਆ ਵੀ ਬਹੁਤ ਆ, ਇਨਫੋਰਮੇਸ਼ਨ ਵੀ ਇਹਦੇ ਵਿੱਚੋਂ ਬਹੁਤ ਮਿਲਦੀ ਆ। ਸੋ ਅਸੀਂ ਕਰ ਕੀ ਸਕਦੇ ਆ? ਆਲਵੇਜ਼ ਬੈਲੈਂਸ ਬਣਾ ਕੇ ਰੱਖਣਾ ਆ। ਇਹ ਆਪਣੇ ਆਪ ਨੂੰ ਤੁਸੀਂ ਫੈਮਿਲੀ ਦੇ ਨਾਲ ਟਾਈਮ ਜ਼ਰੂਰ ਸਪੈਂਡ ਕਰਨਾ ਆ, ਰਿਐਲਿਟੀ ਦੇ ਵਿੱਚ ਰਹਿਣਾ ਆ, ਕੁਦਰਤ ਦੇ ਵਿੱਚ ਜ਼ਰੂਰ ਤੁਸੀਂ ਸਵੇਰ ਨੂੰ ਵਾਕ ਕਰਨ ਜਾਓ ਜਾਂ ਸ਼ਾਮ ਨੂੰ ਜਾਓ, ਕੁਦਰਤ ਨਾਲ ਜ਼ਰੂਰ ਸਮਾਂ ਜਿਹੜਾ ਆ ਉਹ ਸਪੈਂਡ ਕਰਨਾ ਆ। ਤੇ ਫਿਰ ਲਾਸਟ ਵਨ ਹੈਗਾ, ਜਿੱਦਾਂ ਹੁਣ ਅੱਜ ਕੱਲ੍ਹ ਐਕਚੁਅਲੀ it's funny, ਜਿੱਦਾਂ ਹੁਣ ਸਾਡੀ ਬਾਡੀ ਨੂੰ ਡੀਟੌਕਸ ਕਰਨ ਦੀ ਲੋੜ ਹੁੰਦੀ ਆ, ਇੱਦਾਂ ਹੀ ਸਾਨੂੰ ਮੀਡੀਆ ਤੋਂ ਵੀ ਜਿਹੜਾ ਡੀਟੌਕਸ ਡੇ ਜਿਹੜਾ ਹੈਗਾ ਉਹ ਲੈਣਾ ਚਾਹੀਦਾ ਆ ਕਿ ਅੱਜ ਮੈਂ ਇਸ ਡੇ 'ਤੇ ਇਹ ਤੋਂ ਬ੍ਰੇਕ ਲੈਣੀ ਆ, ਡੀਟੌਕਸ ਕਰਨਾ ਆ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੋਂ, ਆਪਣੀ ਫੈਮਿਲੀ ਦੇ ਨਾਲ ਟਾਈਮ ਕੱਢਣਾ ਆ ਜਾਂ ਆਪਣੇ ਆਪ ਨੂੰ ਟਾਈਮ ਦੇਣਾ ਆ ਜਾਂ ਕੁਛ ਮੈਂ ਪੜ੍ਹਨਾ ਆ, ਕਿਉਂਕਿ ਇਹ ਕੋਈ ਵੀ ਚੀਜ਼ ਆ ਉਹ ਗੁੱਡ ਜਿਹੜਾ ਬੈਲੈਂਸ ਆ ਉਹ ਬਹੁਤ ਜ਼ਰੂਰੀ ਆ। ਸੋ ਇਹ ਸੀ ਮੇਰਾ ਅੱਜ ਦਾ ਪ੍ਰੋਗਰਾਮ ਸੋਸ਼ਲ ਮੀਡੀਆ the. Thank you actually social media ਤੇ ਮੇਰੇ ਨਾਲ ਜੁੜਨ ਦੇ ਲਈ। ਪਰ ਇਹਦੀ ਜਿਹੜੀ ਹਮੇਸ਼ਾ ਆ ਲਿਮਟ ਆ ਜਿਹੜੀ, ਕਿਉਂਕਿ ਐਕਸੈਸ ਕਿਸੇ ਵੀ ਚੀਜ਼ ਦੀ ਜਿਹੜੀ ਹੁੰਦੀ ਆ ਉਹ ਮਾੜੀ ਹੁੰਦੀ ਆ। ਸੋ ਸਟੇ ਇਨ ਬੈਲੈਂਸ, ਖੁਸ਼ ਰਹੋ, ਆਪਣਾ ਧਿਆਨ ਰੱਖੋ ਤੇ ਅੱਜ ਦਾ ਵਿਚਾਰ ਦੇਖਣ ਲਈ, ਮੇਰੇ ਨਾਲ ਸ਼ਾਮਲ ਹੋਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਪਲੀਜ਼ ਮੈਨੂੰ ਫੀਡਬੈਕ ਦੇਣਾ ਨਾ ਭੁੱਲਣਾ, ਮੇਰੀ ਜਿਹੜੀ ਈਮੇਲ ਦਿੱਤੀ ਗਈ ਆ, ਤੇ ਸਬਸਕ੍ਰਾਈਬ ਕਰਨਾ ਐਂਡ ਫੋਲੋ ਕਰਨਾ, ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। Thank you, thank you ਤੁਹਾਡਾ ਅਗੇਨ ਰਸ਼ਪਾਲ ਕੌਰ ਗਿੱਲ ਵੱਲੋਂ। Thanks for watching. Sat Sri Akal.